Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 353 ਤੋਂ ਲੈ ਕੇ 355 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪਹਿਲਾ। ਨਿਵ ਨਿਵ ਪਾਏ ਲੱਗੋ ਗੁਰ ਆਪਣੇ, ਆਤਮ ਰਾਮ ਨਿਹਾਰਿਆ। ਕਰਤ ਵਿਚਾਰ ਹਿਰਦੇ ਹਰ ਰਵਿਆ, ਹਿਰਦੈ ਦੇਖ ਵਿਚਾਰਿਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮੈਂ ਆਪਣੇ ਗੁਰੂ ਦੇ ਚਰਨੀ ਲੱਗਦਾ ਹਾਂ, ਕਿਉਂਕਿ ਗੁਰੂ ਦੀ ਸਹਾਇਤਾ ਦੇ ਨਾਲ ਮੈਂ ਨਾਮ ਜਪਿਆ ਤੇ ਫਿਰ ਮੈਂ ਆਪਣੇ ਅੰਦਰ ਵਸਦੇ ਪਰਮਾਤਮਾ ਨੂੰ ਅਨੁਭਵ ਕਰ ਲਿਆ ਹੈ। ਕਹਿੰਦੇ ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਸਭ ਦੇ ਵਸਦਾ ਹੈ, ਪਰ ਗੁਰੂ ਦੀ ਕਿਰਪਾ ਦੇ ਨਾਲ ਮੈਂ ਨਾਮ ਜਪਿਆ ਤੇ ਮੈਂ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਅਨੁਭਵ ਕਰ ਲਿਆ। ਮੈਂ ਹੁਣ ਆਪਣੇ ਹਿਰਦੇ ਵਿੱਚ ਹੀ ਉਹਦੀ ਸਿਫਤ ਸਲਾਹ ਕਰਦਾ ਹਾਂ। ਬੋਲੋ RAM ਕਰੇ ਨਿਸਤਾਰਾ, ਗੁਰ ਪ੍ਰਸਾਦ ਰਤਨ ਹਰ ਲਾਭੈ, ਮਿਟੈ ਅਗਿਆਨ ਹੋਏ ਉਜਿਆਰਾ। ਰਹਾਉ। ਕਹਿੰਦੇ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰ ਲਈਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਹੀ ਕਹਿੰਦੇ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਕਹਿੰਦੇ ਲੱਭਦਾ ਹੈ, ਉਹਦੇ ਨਾਲ ਅਗਿਆਨਤਾ ਖਤਮ ਹੋ ਜਾਂਦੀ ਹੈ ਤੇ ਗਿਆਨ ਦਾ ਚਾਨਣ ਹੋ ਜਾਂਦਾ ਹੈ, ਪਰਮਾਤਮਾ ਦੇ ਨਾਮ ਰੂਪੀ ਰਤਨ ਦੇ ਲੱਭਣ ਦੇ ਨਾਲ। ਰਵਨੀ ਰਵੈ ਬੰਧਨ ਨਹੀਂ ਟੂਟੈ, ਵਿੱਚ ਹਉਮੈ ਭਰਮ ਨਾ ਜਾਈ। ਸਤਿਗੁਰ ਮਿਲੇ ਤਾਂ ਹਉਮੈ ਟੂਟੈ, ਤਾ ਕੋ ਲੇਖੇ ਪਾਈ। ਸਤਿਗੁਰ ਮਿਲੇ ਤਾਂ ਹਉਮੈ ਟੂਟੈ, ਤਾ ਕੋ ਲੇਖੈ ਪਾਈ। ਕਹਿੰਦੇ ਜਿਹੜੇ ਜੀਵ ਪਰਮਾਤਮਾ ਦਾ ਨਾਮ ਤਾਂ ਨਹੀਂ ਜਪਦੇ, ਸਿਰਫ ਨਿਰੀਆਂ ਆਪਣੇ ਵੱਲੋਂ ਗਿਆਨ ਦੀਆਂ ਗੱਲਾਂ ਬਾਤਾਂ ਕਰਨ 'ਚ ਲੱਗੇ ਨੇ, ਕਹਿੰਦੇ ਉਹਨਾਂ ਦੇ ਅੰਦਰੋਂ ਹਉਮੈ ਨਹੀਂ ਖਤਮ ਹੁੰਦੀ। ਤੇ ਜਦੋਂ ਕਹਿੰਦੇ ਕਿਸੇ ਜੀਵ ਦਾ ਮੇਲ ਸਤਿਗੁਰ ਦੇ ਨਾਲ ਹੁੰਦਾ, ਫੇਰ ਹੀ ਅੰਦਰੋਂ ਹਉਮੈ ਖਤਮ ਹੁੰਦੀ ਆ, ਫੇਰ ਹੀ ਉਹਨਾਂ ਦੀ ਭਗਤੀ ਕਿਸੇ ਗਿਣਤੀ ਵਿੱਚ ਪੈਂਦੀ ਆ। ਨਹੀਂ ਤੇ ਉਹ ਕਹਿੰਦੇ ਨਿਰੀਆਂ ਗੱਲਾਂ ਦੇ ਵਿੱਚ ਹੀ ਲੱਗੇ ਰਹਿੰਦੇ ਨੇ, ਜਦ ਤੱਕ ਗੁਰੂ ਦਾ ਨਾਲ ਮਿਲਾਪ ਨਹੀਂ ਹੁੰਦਾ।
ਹਰ ਹਰ ਨਾਮ ਭਗਤ ਪ੍ਰਿਐ ਪ੍ਰੀਤਮ, ਸੁਖ ਸਾਗਰ ਉਰ ਧਾਰੇ। ਭਗਤ ਵਛਲ ਜਗ ਜੀਵਨ ਦਾਤਾ, ਮਤ ਗੁਰਮਤਿ ਹਰ ਨਿਸਤਾਰੇ। ਕਹਿੰਦੇ ਜਿਹੜੇ ਜੀਵ ਪਰਮਾਤਮਾ ਦੀ ਭਗਤੀ ਕਰਦੇ ਨੇ, ਉਹਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦੇ ਨੇ, ਉਹ ਪਰਮਾਤਮਾ ਜੋ ਸੁੱਖਾਂ ਦਾ ਸਾਗਰ ਹੈ, ਕਹਿੰਦੇ ਉਹਦੇ ਨਾਮ ਨੂੰ ਆਪਣੇ ਹਿਰਦੇ ਨਾਲ ਪਰੋ ਕੇ ਰੱਖਦੇ ਨੇ। ਫਿਰ ਕਹਿੰਦੇ ਭਗਤ ਵਛਲ, ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ, ਸੰਸਾਰ ਨੂੰ ਜੀਵਨ ਦੇਣ ਵਾਲਾ ਜਗ ਦਾ ਦਾਤਾ, ਉਹਨਾਂ ਨੂੰ ਕਹਿੰਦੇ ਚੰਗੀ ਮੱਤ ਦਿੰਦਾ, ਗੁਰੂ ਦੇ ਰਾਹੀਂ ਮੱਤ ਦੇ ਕੇ ਉਹਨਾਂ ਨੂੰ ਇਸ ਭਵਜਲ ਤੋਂ ਤਾਰ ਦਿੰਦਾ ਹੈ। ਮਨ ਸਿਉ ਜੂਝ ਮਰੈ ਪ੍ਰਭ ਪਾਏ, ਮਨਸਾ ਮਨੈ ਸਮਾਏ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਭਾਏ ਲਿਵ ਲਾਏ। ਫਿਰ ਕਹਿੰਦੇ ਜਿਹੜਾ ਸੇਵਕ ਆਪਣੇ ਮਨ ਦੇ ਨਾਲ ਜੰਗ ਕਰਦਾ ਹੈ, ਅੰਦਰ ਆਪਣੇ ਮਨ ਦੀ ਮਨਸਾ ਨੂੰ ਮਨ ਦੇ ਵਿੱਚ ਹੀ ਖਤਮ ਕਰ ਲੈਂਦਾ ਹੈ ਤੇ ਉਹਨੂੰ ਪਰਮਾਤਮਾ ਦੀ ਯਾਦ ਵਿੱਚ ਬਦਲ ਲੈਂਦਾ ਹੈ। ਜਿਹੜੀ ਮਨ ਦੀ ਇੱਛਾ ਹੈਗੀ ਆ, ਮਨ ਦੀ ਚੰਚਲਤਾ ਨੂੰ ਖਤਮ ਕਰ ਲੈਂਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਉਸ ਜੀਵ ਤੇ ਜਗਜੀਵਨ ਦਾਤਾ ਕਿਰਪਾ ਕਰਦਾ ਹੈ ਤੇ ਉਹ ਜੀਵ ਫਿਰ ਅਡੋਲਤਾ ਵਿੱਚ ਟਿਕ ਜਾਂਦਾ ਹੈ। ਆਸਾ ਮਹੱਲਾ ਪਹਿਲਾ। ਕਿਸ ਕੋ ਕਹੇ ਸੁਣਾਵੈ ਕਿਸ ਕੋ, ਕਿਸ ਸਮਝਾਵੈ ਸਮਝ ਰਹੇ। ਕਿਸੈ ਪੜਾਵੈ ਪੜ ਗੁਣ ਬੂਝੈ, ਸਤਿਗੁਰ ਸ਼ਬਦ ਸੰਤੋਖ ਰਹੇ। ਕਹਿੰਦੇ ਜਿਹੜੇ ਜੀਵ ਉਸ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਹਨੂੰ ਚੇਤੇ ਵਿੱਚ ਵਸਾਉਂਦੇ ਨੇ, ਕਹਿੰਦੇ ਉਹ ਉਸ ਪਰਮਾਤਮਾ ਨੂੰ ਦੇ ਨਾਲ ਜਾਣ ਪਹਿਚਾਣ ਪਾ ਲੈਂਦੇ ਨੇ। ਪਰ ਕਹਿੰਦੇ ਜਦੋਂ ਉਹ ਜਾਣ ਪਹਿਚਾਣ ਉਹਨਾਂ ਦੀ ਪਰਮਾਤਮਾ ਨਾਲ ਹੁੰਦੀ ਆ, ਫਿਰ ਕਹਿੰਦੇ ਉਹ ਇਹ ਕਿਸੇ ਨੂੰ ਕਹਿ ਕੇ ਨਹੀਂ ਸੁਣਾਉਂਦੇ। ਜੋ ਉਹ ਅਨੁਭਵ ਕਰਦੇ ਨੇ, ਉਹ ਇਹ ਕਿਸੇ ਨੂੰ ਕਹਿ ਕੇ ਨਹੀਂ ਸੁਣਾਉਂਦੇ ਤੇ ਉਹ ਇਹਦਾ ਵਿਖਾਵਾ ਨਹੀਂ ਕਰਦੇ ਹੈਗੇ। ਆਪਣੇ ਇਸ ਗਿਆਨ ਦਾ, ਇਸ ਜਿਹੜੀ ਵਿੱਦਿਆ ਦਾ ਉਹਨਾਂ ਨੂੰ ਕੋਈ ਹਉਮੈ ਨਹੀਂ ਹੁੰਦਾ ਹੈਗਾ। ਉਹ ਸਗੋਂ ਤੇ ਸਤਿਗੁਰ ਦੇ ਸ਼ਬਦ ਦੇ ਵਿੱਚ ਰਚ ਕੇ ਸੰਤੋਖ ਵਿੱਚ ਰਹਿੰਦੇ ਨੇ। ਉਹ ਕਦੇ ਨਿਮਰਤਾ ਵਿੱਚ ਰਹਿੰਦੇ ਨੇ, ਉਹ ਕਦੇ ਹਉਮੈ ਵਿੱਚ ਨਹੀਂ ਆਉਂਦੇ।
ਐਸਾ ਗੁਰਮਤਿ ਰਮਤ ਸਰੀਰਾ, ਹਰ ਭਜ ਮੇਰੇ ਮਨ ਗਹਿਰ ਗੰਭੀਰਾ। ਰਹਾਉ। ਫਿਰ ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਉਹ ਹਮੇਸ਼ਾ ਇਸ ਗੱਲ ਨੂੰ ਸਮਝ ਲੈਂਦੇ ਨੇ ਕਿ ਜੋ ਪਰਮਾਤਮਾ ਹੈ ਉਹ ਸਾਰੇ ਸਰੀਰਾਂ ਵਿੱਚ ਵਿਆਪਕ ਹੈ। ਤੇ ਫਿਰ ਉਹ ਸੋਚਦੇ ਨੇ ਵੀ ਇਸ ਪਰਮਾਤਮਾ ਨੂੰ ਮੇਰੇ ਮਨ ਹਰ ਵਕਤ ਇਹਦਾ ਨਾਂ ਜਪ, ਉਹ ਪਰਮਾਤਮਾ ਜਿਹੜਾ ਬਹੁਤ ਗਹਿਰ ਗੰਭੀਰ ਹੈ, ਤੇ ਫਿਰ ਉਹਨੂੰ ਜਪਣ ਦੇ ਨਾਲ ਤੇਰਾ ਮਨ ਵੀ ਗਹਿਰ ਗੰਭੀਰ ਹੋ ਜਾਊਗਾ। ਕਿਉਂਕਿ ਜੀ ਕਹਿੰਦੇ ਨੇ ਨਾ ਵੀ ਗੁਣ ਕਹਿ ਗੁਣੀ ਸਮਾਵਣਿਆ, ਜੇ ਗੁਣਾਂ ਵਾਲੇ ਦੇ ਗੁਣ ਆਪਾਂ ਕਹਿੰਦੇ ਹਾਂ ਕਹਿੰਦੇ ਹਾਂ, ਹੌਲੀ ਹੌਲੀ ਉਹ ਫਿਰ ਗੁਣ ਸਾਡੇ 'ਚ ਆਉਣ ਦੇ ਸ਼ੁਰੂ ਹੋ ਜਾਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਅਨੰਤ ਤਰੰਗ ਭਗਤ ਹਰ ਰੰਗਾ, ਅਨ ਦਿਨ ਸੂਚੇ ਹਰ ਗੁਣ ਸੰਗਾ। ਕਹਿੰਦੇ ਜਿਹੜੇ ਭਗਤ ਹੁੰਦੇ ਨੇ, ਉਹਦੀ ਭਗਤੀ ਕਰਨ ਵਾਲੇ, ਉਹਨਾਂ ਦੇ ਹਿਰਦੇ ਦੇ ਵਿੱਚ ਉਹਦੇ ਪ੍ਰੇਮ ਦੀਆਂ ਤਰੰਗਾਂ ਉੱਠਦੀਆਂ ਨੇ। ਹਰ ਵਕਤ ਕਹਿੰਦੇ ਉਹ ਪਰਮਾਤਮਾ ਦੇ ਗੁਣ ਗਾਉਂਦੇ ਨੇ ਤੇ ਗੁਣ ਗਾ ਕੇ ਹਮੇਸ਼ਾ ਪਵਿੱਤਰ ਹੋਏ ਰਹਿੰਦੇ ਨੇ। ਮਿਥਿਆ ਜਨਮ ਸਾਕਤ ਸੰਸਾਰਾ, RAM ਭਗਤ ਜਨ ਰਹੇ ਨਿਰਾਰਾ। ਮਿਥਿਆ ਜਨਮ ਸਾਕਤ ਸੰਸਾਰਾ, RAM ਭਗਤ ਜਨ ਰਹੇ ਨਿਰਾਰਾ। ਕਹਿੰਦੇ ਜਿਹੜੇ ਸਾਕਤ ਨੇ ਉਹ ਕਹਿੰਦੇ ਮਾਇਆ ਦੇ ਵਿੱਚ ਗਲਤਾਨ ਨੇ, ਜਿਹੜੀ ਝੂਠੀ ਹੈ, ਉਹ ਉਹਦੇ ਵਿੱਚ ਰਹਿੰਦੇ ਨੇ। ਪਰ ਜਿਹੜੇ ਕਹਿੰਦੇ RAM ਦੀ ਭਗਤੀ ਕਰਨ ਵਾਲਾ, ਉਹ ਇਸ ਮਾਇਆ ਤੋਂ ਨਿਰਲੇਪ ਰਹਿੰਦਾ ਹੈ। ਸੂਚੀ ਕਾਇਆ ਹਰ ਗੁਣ ਗਾਇਆ, ਆਤਮ ਚੀਨ ਰਹੇ ਲਿਵ ਲਾਇਆ। ਕਹਿੰਦੇ ਉਸ ਸੱਚੇ ਦਾ ਭਗਤ, ਉਹਦਾ ਸਰੀਰ ਪਵਿੱਤਰ ਹੋਇਆ ਹੁੰਦਾ, ਉਹਦਾ ਮਨ ਪਵਿੱਤਰ ਹੋਇਆ ਹੁੰਦਾ, ਹਰੀ ਦੇ ਗੁਣ ਗਾ ਕੇ ਕਹਿੰਦੇ ਉਹ ਆਪਣੇ ਅੰਤਰ ਆਤਮੇ ਦੀ ਪਹਿਚਾਣ ਕਰਕੇ ਪਰਮਾਤਮਾ ਦੇ ਵਿੱਚ ਸੁਰਤ ਜੋੜ ਕੇ ਰਹਿੰਦਾ ਹੈ। ਆਦ ਅਪਾਰ ਅਪਰੰਪਰ ਹੀਰਾ, ਲਾਲ ਰਤਾ ਮੇਰਾ ਮਨ ਧੀਰਾ। ਕਹਿੰਦੇ ਉਹ ਪਰਮਾਤਮਾ ਜੋ ਮੁੱਢ ਤੋਂ ਹੈ, ਜਿਸ ਦਾ ਪਾਰ ਨਹੀਂ ਪਾਇਆ ਜਾ ਸਕਦਾ, ਜੋ ਅਮੋਲਕ ਹੀਰਾ ਹੈ, ਕਹਿੰਦੇ ਮੇਰਾ ਮਨ ਉਸ ਪਰਮਾਤਮਾ ਵਿੱਚ ਜੋ ਅਮੋਲਕ ਰਤਨ ਹੈ, ਉਹਦੇ ਪ੍ਰੇਮ ਰੰਗ ਵਿੱਚ ਰੰਗ ਕੇ ਹੁਣ ਧੀਰਜ ਵਿੱਚ ਆ ਗਿਆ ਹੈ।
ਕਥਨੀ ਕਹੇ ਕਹੇ ਸੇ ਮੂਐ, ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ। ਕਹਿੰਦੇ ਜਿਹੜੇ ਸਿਰਫ ਨਿਰੀਆਂ ਸੰਸਾਰਕ ਗੱਲਾਂ ਬਾਤਾਂ ਕਰਦੇ ਨੇ, ਉਹ ਆਪਣਾ ਵਿਅਰਥ ਜੀਵਨ ਗਵਾਉਂਦੇ ਨੇ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਸਾਡੇ ਤੋਂ ਦੂਰ ਨਹੀਂ ਹੈ, ਤੂੰ ਸਾਡੇ ਅੰਗ ਸੰਗ ਹੈ। ਸਭ ਜਗ ਦੇਖਿਆ ਮਾਇਆ ਛਾਇਆ, ਨਾਨਕ ਗੁਰਮਤਿ ਨਾਮ ਧਿਆਇਆ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜਾ ਜੀਵ ਗੁਰੂ ਦੀ ਮੱਤ 'ਤੇ ਚੱਲ ਕੇ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਉਹ ਦੇਖ ਲੈਂਦਾ ਹੈ ਕਿ ਜਿਹੜਾ ਇਹ ਸਾਰਾ ਸੰਸਾਰ ਹੈ, ਇਹ ਸਿਰਫ ਮਾਇਆ ਦੀ ਛਾਇਆ ਹੈ, ਇਹ ਸਭ ਥੋੜ੍ਹ ਚਿਰਾ ਹੈ, ਇਹਦੇ ਵਿੱਚੋਂ ਹੱਥ ਲੱਗਣ ਵਾਲੀ ਕੋਈ ਚੀਜ਼ ਨਹੀਂ ਹੈ। ਆਸਾ ਮਹੱਲਾ ਪਹਿਲਾ ਤਿਤੁਕਾ। ਤਿਤੁਕਾ ਹੁੰਦਾ ਸੰਗਤ ਜੀ, ਜਿੱਦਾਂ ਤਿੰਨ ਤਿੰਨ ਤੁਕਾਂ ਦੇ ਜਿੱਦਾਂ ਗਰੁੱਪ ਬਣਾਏ ਹੋਏ ਨੇ, ਤਿਤੁਕਾ, ਤਿੰਨ ਤਿੰਨ ਤੁਕਾਂ। ਕੋਈ ਭੀਖਕ ਭੀਖਿਆ ਖਾਏ, ਕੋਈ ਰਾਜਾ ਰਿਹਾ ਸਮਾਏ। ਕਿਸ ਹੀ ਮਾਨ ਕਿਸੈ ਅਪਮਾਨ, ਢਾਹੇ ਉਸਾਰੇ ਧਰੇ ਧਿਆਨ। ਤੁਝ ਤੇ ਵੱਡਾ ਨਾਹੀ ਕੋਏ, ਕਿਸ ਵੇਖਾਲੀ ਚੰਗਾ ਹੋਏ। ਕਹਿੰਦੇ ਸੰਸਾਰ ਦੇ ਵਿੱਚ ਕੋਈ ਤੇ ਮੰਗਤੇ ਨੇ ਜਿਹੜੇ ਮੰਗ ਕੇ ਖਾ ਰਹੇ ਨੇ, ਕੋਈ ਰਾਜਾ ਹੈ ਜਿਹਨੂੰ ਕਹਿੰਦੇ ਆਪਣੇ ਰਾਜੇ ਹੋਣ ਦਾ ਹੰਕਾਰ ਹੈ, ਕਿਸੇ ਨੂੰ ਕਹਿੰਦੇ ਮਾਨ ਮਿਲ ਰਿਹਾ ਹੈ, ਕਿਸੇ ਦੀ ਬੇਇੱਜ਼ਤੀ ਹੋ ਰਹੀ ਹੈ, ਕੋਈ ਕਹਿੰਦੇ ਆਪਣੇ ਮਨ ਦੇ ਸੰਕਲਪ ਬਣਾਉਂਦਾ ਢਾਉਂਦਾ ਹੈ, ਕੋਈ ਪਰਮਾਤਮਾ 'ਚ ਧਿਆਨ ਧਰਦਾ ਹੈ। ਪਰ ਕਹਿੰਦੇ ਹੇ ਪਰਮਾਤਮਾ ਜੀ, ਤੇਰੇ ਤੋਂ ਵੱਡਾ ਕੋਈ ਨਹੀਂ। ਕਹਿੰਦੇ ਕਿਹਨੂੰ ਕਹਿ ਸਕੀਏ ਵੀ ਇਹ ਤੇਰੇ ਤੋਂ ਵੱਡਾ ਹੈ, ਇਹ ਤੇਰੇ ਤੋਂ ਚੰਗਾ ਹੈ। ਕਹਿੰਦੇ ਜਦ ਤੇਰੇ ਤੋਂ ਵੱਡਾ ਤੇ ਤੇਰੇ ਤੋਂ ਚੰਗਾ ਕੋਈ ਹੋਰ ਹੈ ਨਹੀਂ। ਮੈਂ ਤਾਂ ਨਾਮ ਤੇਰਾ ਆਧਾਰ, ਤੂੰ ਦਾਤਾ ਕਰਨਹਾਰ ਕਰਤਾਰ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਤਾਂ ਤੇਰੇ ਨਾਮ ਦਾ ਹੀ ਆਸਰਾ ਹੈ, ਤੂੰ ਹੀ ਦਾਤਾਂ ਦੇਣ ਵਾਲਾ ਹੈ, ਤੂੰ ਹੀ ਸਭ ਕੁਛ ਕਰਨ ਕਰਾਉਣ ਵਾਲਾ ਹੈ। ਵਾਟ ਨ ਪਾਓ ਵੀਗਾ ਜਾਓ, ਦਰਗਹਿ ਬੈਸਣ ਨਾਹੀ ਥਾਓ। ਕਹਿੰਦੇ ਜਿਹੜਾ ਜੀਵ ਕੋਈ ਜੀਵਨ ਦੀ ਅਸਲੀਅਤ ਤੋਂ ਖੁੰਝ ਕੇ ਕੁਰਾਹੇ ਪਿਆ ਹੋਇਆ ਹੈ, ਫਿਰ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਨਹੀਂ ਹੋ ਸਕਦਾ। ਮਨ ਕਾ ਅੰਧਲਾ ਮਾਇਆ ਕਾ ਬੰਧ, ਖੀਨ ਖਰਾਬ ਹੋਵੈ ਨਿਤ ਕੰਧ।
ਕਹਿੰਦੇ ਜਿਹੜੇ ਜੀਵ ਦਾ ਮਨ ਮਾਇਆ ਦੇ ਵਿੱਚ ਹੀ ਅੰਧਾ ਹੋਇਆ, ਵਿਕਾਰਾਂ ਦੇ ਵਿੱਚ ਹੀ ਅੰਧਾ ਹੋਇਆ, ਉਸ ਦਾ ਕਹਿੰਦੇ ਜਿਹੜਾ ਸਰੀਰ ਆ ਦਿਨੋਂ ਦਿਨ ਇਸ ਤਰ੍ਹਾਂ ਹੀ ਘਟਦਾ ਜਾ ਰਿਹਾ, ਉਹ ਕੋਈ ਪਰਮਾਤਮਾ ਦਾ ਨਾਮ ਸਿਮਰ ਕੇ ਚੰਗਾ ਕੰਮ ਨਹੀਂ ਕਰ ਰਿਹਾ। ਖਾਣ ਜੀਵਨ ਕੀ ਬਹੁਤੀ ਆਸ, ਲੇਖੈ ਤੇਰੈ ਸਾਸ ਗਿਰਾਸ। ਕਹਿੰਦੇ ਜਿਹੜੇ ਮਨਮੁਖ ਜੀਵ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਖਾਣਾ ਪੀਣਾ, ਹੋਰ ਲੰਬੇ ਜੀਵਨ ਦੀਆਂ ਆਸਾਂ, ਮਤਲਬ ਇਸ ਤਰ੍ਹਾਂ ਦੀਆਂ ਸੋਚਾਂ ਵਿੱਚ ਰਹਿੰਦੇ ਨੇ। ਪਰ ਕਹਿੰਦੇ ਉਹ ਇਹ ਨਹੀਂ ਵਿਚਾਰ ਕਰਦੇ ਵੀ ਜਿਹੜੇ ਸਾਡੇ ਸਾਰੇ ਸਾਸ ਗਿਰਾਸ ਨੇ, ਉਹ ਸਭ ਕੁਛ ਲੇਖੇ ਵਿੱਚ ਹੈ। ਸਾਨੂੰ ਸਾਰੇ ਜਿਹੜੇ ਸਾਹ ਮਿਲੇ ਨੇ, ਉਹ ਲੇਖੇ ਵਿੱਚ ਹੀ ਮਿਲੇ ਨੇ, ਔਰ ਜੋ ਕੁਛ ਅਸੀਂ ਇੱਥੇ ਕਰ ਰਹੇ ਹਾਂ, ਉਹ ਵੀ ਲੇਖੇ ਵਿੱਚ ਹੈ। ਸਭ ਦਾ ਲੇਖਾ ਜੋਖਾ ਹੋ ਰਿਹਾ ਹੈ। ਅਹਨਿਸ ਅੰਧਲੇ ਦੀਪਕ ਦੇ, ਭੌਜਲ ਡੂਬਤ ਚਿੰਤ ਕਰੇ। ਫਿਰ ਜੀਵਾਂ ਲਈ ਅਰਜ਼ੋਈ ਕਰਦੇ ਨੇ ਕਿ ਹੇ ਪਰਮੇਸ਼ਰ ਜੀ, ਕਹਿੰਦੇ ਤੇਰੇ ਜੀਵ ਨੇ ਜਿਹੜੇ ਇਹ ਇਸ ਸੰਸਾਰ ਦੇ ਭੌਜਲ ਦੇ ਵਿੱਚ ਡੁੱਬ ਰਹੇ ਨੇ, ਕਹਿੰਦੇ ਤੁਸੀਂ ਹੋ ਇਹਨਾਂ ਦੀ ਰੱਖਿਆ ਕਰੋ। ਕਹਿੰਦੇ ਦਿਨ ਰਾਤ ਕਹਿੰਦੇ ਇਹ ਮਾੜੇ ਕੰਮਾਂ ਵਿੱਚ ਰਹੇ ਨੇ, ਅਗਿਆਨਤਾ ਵਿੱਚ ਨੇ। ਕਹਿੰਦੇ ਇਹਨਾਂ ਨੂੰ ਰੌਸ਼ਨੀ ਚਾਹੀਦੀ ਹੈ, ਇਹਨਾਂ ਨੂੰ ਤੇਰੇ ਨਾਮ ਦਾ ਦੀਪਕ ਚਾਹੀਦਾ ਹੈ। ਕਹੇ ਸੁਣੈ ਜੋ ਮਾਨੈ ਨਾਉ, ਹਉ ਬਲਿਹਾਰੇ ਤਾ ਕੈ ਜਾਉ। ਕਹਿੰਦੇ ਜਿਹੜੇ ਜੀਵ ਤੇਰਾ ਨਾਮ ਜਪਦੇ ਨੇ, ਤੇਰਾ ਨਾਮ ਸੁਣਦੇ ਨੇ, ਤੇਰੇ ਵਿੱਚ ਸ਼ਰਧਾ ਰੱਖਦੇ ਨੇ, ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਉਹਨਾਂ ਜਨਾਂ ਤੋਂ ਬਲਿਹਾਰੇ ਜਾਂਦਾ ਹਾਂ। ਨਾਨਕ ਏਕ ਕਹੇ ਅਰਦਾਸ, ਜੀਉ ਪਿੰਡ ਸਭ ਤੇਰੈ ਪਾਸ। ਕਹਿੰਦੇ ਨਾਨਕ ਜੀ ਤਾਂ ਇੱਕ ਅਰਦਾਸ ਕਰ ਰਹੇ ਨੇ ਕਿ ਹੇ ਪਰਮਾਤਮਾ ਜੀ, ਮੇਰੀ ਜਿੰਦ, ਮੇਰਾ ਸਰੀਰ ਸਭ ਕੁਛ ਕਹਿੰਦੇ ਤੇਰੇ ਅੱਗੇ ਅਰਪਣ ਹੈ। ਜਾ ਤੂੰ ਦੇਹ ਜਪੀ ਤੇਰਾ ਨਾਉ, ਦਰਗਹਿ ਬੈਸਣ ਹੋਵੈ ਥਾਉ। ਕਹਿੰਦੇ ਪਰਮਾਤਮਾ ਜੀ, ਇਹ ਵੀ ਤੇਰੀ ਦਾਤ ਹੈ, ਜੇ ਤੂੰ ਦੇਵੇਂ ਤਾਂ ਹੀ ਮੈਂ ਤੇਰਾ ਨਾਮ ਜਪ ਸਕਦਾ ਹਾਂ। ਨਾਮ ਜਪਿਆਂ ਫਿਰ ਤੇਰੀ ਦਰਗਾਹ ਦੇ ਵਿੱਚ ਮੈਨੂੰ ਸਿਰੋਪਾਏ ਮਿਲਣਗੇ, ਮੈਨੂੰ ਆਦਰ ਮਿਲੂਗਾ। ਕਹਿੰਦੇ ਪਰ ਇਹ ਦਾਤ ਤੇਰੀ ਹੈ, ਜਿਹਨੂੰ ਤੂੰ ਦੇਵੇਂ ਨਾਮ ਦੀ ਦਾਤ।
ਜਾਂ ਤੁਧ ਭਾਵੈ ਤਾਂ ਦੁਰਮਤ ਜਾਏ, ਗਿਆਨ ਰਤਨ ਮਨ ਵਸੈ ਆਏ। ਕਹਿੰਦੇ ਹੇ ਪਰਮਾਤਮਾ ਜੀ, ਜਦੋਂ ਤੈਨੂੰ ਠੀਕ ਲੱਗਦਾ ਹੈ ਤਾਂ ਤੂੰ ਕਿਸੇ ਜੀਵ ਦੇ ਅੰਦਰੋਂ ਮਾੜੀ ਮੱਤ ਨੂੰ ਖਤਮ ਕਰਦਾ ਹੈ। ਜਦੋਂ ਉਸ ਜੀਵ ਦੀ ਮਾੜੀ ਮੱਤ ਖਤਮ ਹੁੰਦੀ ਹੈ, ਫਿਰ ਉਹਦੇ ਅੰਦਰ ਗਿਆਨ ਰੂਪੀ ਚਾਨਣ ਹੁੰਦਾ ਹੈ ਤੇ ਫਿਰ ਤੇਰਾ ਨਾਮ ਉਹਦੇ ਹਿਰਦੇ ਵਿੱਚ ਵਸਦਾ ਹੈ। ਨਦਰ ਕਰੇ ਤਾਂ ਸਤਿਗੁਰ ਮਿਲੈ, ਪ੍ਰਣਵਤ ਨਾਨਕ ਭਵਜਲ ਤਰੈ। ਕਹਿੰਦੇ ਜੇ ਤੂੰ ਕਿਸੇ ਜੀਵ ਤੇ ਮਿਹਰ ਕਰਦਾ ਹੈ ਤਾਂ ਉਸ ਜੀਵ ਨੂੰ ਸਤਿਗੁਰ ਦਾ ਮਿਲਾਪ ਹੁੰਦਾ ਹੈ। ਫਿਰ ਨਾਨਕ ਜੀ ਬੇਨਤੀ ਕਰਦੇ ਨੇ ਕਿ ਉਹੀ ਜੀਵ ਜੋ ਸਤਿਗੁਰ ਦੀ ਸ਼ਰਨ ਆਉਂਦਾ ਹੈ, ਉਹ ਇਸ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਸੰਸਾਰ ਸਾਗਰ ਤੋਂ ਤਰਨ ਦਾ ਭਾਵ ਹੈ ਸੰਗਤ ਜੀ ਕਿ ਉਸ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ, ਮਾਇਆ ਉਸ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ, ਉਹ ਆਪਣਾ ਜੀਵਨ ਸਫਲ ਕਰ ਲੈਂਦੇ ਨੇ ਵਾਹਿਗੁਰੂ ਦਾ ਨਾਮ ਜਪ ਕੇ। ਆਸਾ ਮਹੱਲਾ ਪਹਿਲਾ ਪੰਚ ਪਦੇ। ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਪਜ ਕਾਮ ਨਾਹੀ। ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਕਹਿੰਦੇ ਜਿਸ ਤਰ੍ਹਾਂ ਗਾਂ ਦੁੱਧ ਨਾ ਦੇਵੇ ਫਿਰ ਉਹ ਕਿਸੇ ਕੰਮ ਨਹੀਂ ਆਉਂਦੀ, ਇਸ ਤਰ੍ਹਾਂ ਹੀ ਕਹਿੰਦੇ ਜਿਸ ਪੰਖੀ ਦੇ ਪੰਖ ਨਹੀਂ ਹੈਗੇ ਉਹ ਵਿਚਾਰਾ ਬੇਆਸਰਾ ਹੋ ਜਾਂਦਾ। ਖੇਤੀ ਆ ਕਹਿੰਦੇ ਉਹ ਪਾਣੀ ਤੋਂ ਬਿਨਾਂ ਬਨਸਪਤੀ ਨਹੀਂ ਹੋ ਸਕਦੀ। ਫਿਰ ਕਹਿੰਦੇ ਉਹ ਸੁਲਤਾਨ ਜਾਂ ਰਾਜਾ ਹੀ ਕੌਣ ਆ, ਕਿਵੇਂ ਹੋ ਸਕਦਾ ਜਿਹਨੂੰ ਕਹਿੰਦੇ ਦੁਨੀਆ ਸਲਾਮ ਨਹੀਂ ਕਰਦੀ। ਇਸ ਤਰ੍ਹਾਂ ਹੀ ਕਹਿੰਦੇ ਜਿਸ ਹਿਰਦੇ ਵਿੱਚ ਤੇਰਾ ਨਾਮ ਨਹੀਂ, ਕਹਿੰਦੇ ਉਹ ਹਿਰਦਾ ਤਾਂ ਅੰਧੀ ਕੋਠੀ ਹੈ, ਹਨੇਰੀ ਕੋਠੜੀ ਹੈ। ਕੀ ਵਿਸਰੈ ਦੁੱਖ ਬਹੁਤਾ ਲਾਗੈ, ਦੁੱਖ ਲਾਗੈ ਤੂੰ ਵਿਸਰ ਨਾਹੀ ਰਹਾਉ। ਕਹਿੰਦੇ ਕੀ ਚੀਜ਼ ਵਿਸਰ ਜਾਂਦੀ ਆ ਤਾਂ ਜੇ ਬਹੁਤਾ ਦੁੱਖ ਲੱਗਦਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਤੇਰੇ ਵਿਸਰਿਆਂ, ਤੇਰਾ ਨਾਮ ਵਿਸਰਿਆਂ ਦੁੱਖ ਲੱਗਦਾ। ਹੇ ਪਰਮੇਸ਼ਰ ਜੀ, ਮੇਰੇ ਕੋਲੋਂ ਆਪਦਾ ਨਾਮ ਨਾ ਵਿਸਾਰੀਂ। ਅੱਖੀਂ ਅੰਧ ਜੀਭ ਰਸ ਨਾਹੀ, ਕੰਨੀ ਪਵਨ ਨ ਵਾਜੈ। ਚਰਣੀ ਚੱਲੈ ਪਜੂਤਾ ਆਗੈ, ਵਿਣ ਸੇਵਾ ਫਲ ਲਾਗੇ। ਅੱਖਰ ਬਿਰਖ ਬਾਗ ਪੋਇ ਚੋਖੀ, ਸਿੰਚਤ ਪਾਉ ਕਰੇਹੀ। ਸਭਨਾ ਫਲ ਲਾਗੇ ਨਾਮ, ਏਕੋ ਬਿਨ ਕਰਮਾ ਕੈਸੇ ਲੇਹੀ।
ਕਹਿੰਦੇ ਜਦੋਂ ਜੀਵ ਪਰਮਾਤਮਾ ਦਾ ਨਾਮ ਨਹੀਂ ਜਪਦਾ, ਬੁਢਾਪਾ ਤੇ ਸਾਰਿਆਂ ਤੇ ਆਉਣਾ। ਇੱਕ ਜਿਹੜੇ ਜਪਦੇ ਨੇ ਆਪਣਾ ਜੀਵਨ ਸਫਲ ਕਰ ਲੈਂਦੇ ਨੇ, ਇੱਕ ਫਿਰ ਜਿਹੜੇ ਕਹਿੰਦੇ ਉਹਦਾ ਨਾਮ ਨਹੀਂ ਜਪਦੇ, ਫਿਰ ਬੁਢਾਪੇ ਦੇ ਵਿੱਚ ਕਹਿੰਦੇ ਹੁਣ ਅੱਖਾਂ ਤੋਂ ਦਿਸਣਾ ਹਟ ਜਾਂਦਾ। ਜੀਭ ਹੁਣ ਜਿਹੜੇ ਰਸ ਸਾਰਾ ਜ਼ਿੰਦਗੀ ਚੱਖਦੀ ਰਹੀ ਆ, ਹੁਣ ਉਹ ਚੱਖਣ ਜੋਗੀ ਨਹੀਂ ਰਹਿੰਦੀ ਹੈਗੀ, ਕੰਨ ਸੁਣਨ ਜੋਗੇ ਨਹੀਂ ਰਹਿੰਦੇ। ਜਦੋਂ ਚੱਲਣਾ ਹੁੰਦਾ ਤਾਂ ਕਿਸੇ ਦਾ ਆਸਰਾ ਚਾਹੀਦਾ। ਕਹਿੰਦੇ ਇਸ ਤਰ੍ਹਾਂ ਦੀ ਫਿਰ ਕਹਿੰਦੇ ਉਹ ਬੁਢਾਪਾ ਬਣ ਜਾਂਦਾ ਜਿਹਨੇ ਨਾਮ ਨਹੀਂ ਜਪਿਆ। ਪਰ ਕਹਿੰਦੇ ਜਿਸ ਨੇ ਆਪਣੇ ਹਿਰਦੇ ਰੂਪੀ ਭੋਏਂ ਦੇ ਵਿੱਚ ਤੇਰਾ ਨਾਮ ਜਪਿਆ, ਕਹਿੰਦੇ ਤੇਰੇ ਨਾਮ ਨੂੰ ਕਹਿੰਦੇ ਜਪ ਕੇ ਉਹਦੀ ਖੇਤੀ ਕੀਤੀ ਆ, ਫਿਰ ਕਹਿੰਦੇ ਉਹਨਾਂ ਨੂੰ ਚੰਗਾ ਫਲ ਲੱਗਦਾ ਤੇਰੇ ਨਾਮ ਰੂਪੀ। ਫਿਰ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਪਹਿਲਾਂ ਵੀ ਸੁਖੀ ਲੰਘਦੀ ਆ, ਬੁਢਾਪਾ ਵੀ ਸੁਖਾਵਾਂ ਹੋ ਜਾਂਦਾ। ਪਰ ਕਹਿੰਦੇ ਇਹ ਵੀ ਜਿਹੜਾ ਹੈਗਾ ਤੇਰੇ ਨਾਮ ਰੂਪੀ ਫਲ, ਬਿਨ ਕਰਮਾ ਕੈਸੇ ਲੇਹੀ। ਕਹਿੰਦੇ ਜਿਹਦੇ ਤੇ ਤੂੰ ਨਹੀਂ ਰਹਿਮ ਕਰਦਾ ਸਤਿਗੁਰ ਜੀ, ਪਰਮੇਸ਼ਰ ਜੀ, ਕਹਿੰਦੇ ਉਹ ਕਿਵੇਂ ਤੇਰੇ ਨਾਮ ਰੂਪੀ ਫਲ ਉਹਨਾਂ ਨੂੰ ਮਿਲ ਸਕਦਾ। ਜੇਤੇ ਜੀ ਤੇਤੇ ਸਭ ਤੇਰੇ, ਵਿਣ ਸੇਵਾ ਫਲ ਕਿਸੈ ਨਾਹੀ। ਦੁਖ ਸੁਖ ਭਾਣਾ ਤੇਰਾ ਹੋਵੈ, ਵਿਣ ਨਾਵੈ ਜੀਉ ਰਹੇ ਨਾਹੀ। ਕਹਿੰਦੇ ਵੀ ਸਾਰੇ ਜੀ ਪਰਮੇਸ਼ਰ ਜੀ ਤੇਰੇ ਨੇ, ਵੀ ਸਭ ਤੂੰ ਬਣਾਏ ਨੇ ਤੇ ਤੇਰੇ ਜੀ ਨੇ, ਪਰ ਹੁਣ ਜਿਸ ਜੀਵ ਨੇ ਤੇਰੀ ਸੇਵਾ ਭਗਤੀ ਨਹੀਂ ਕੀਤੀ, ਉਹ ਫਲ ਦੀ ਕਿਵੇਂ ਆਸ ਰੱਖ ਸਕਦੇ ਨੇ? ਜੋ ਜੀਵਾਂ ਨੂੰ ਦੁੱਖ ਸੁੱਖ ਆਉਂਦਾ, ਉਹ ਤੇਰੇ ਭਾਣੇ ਦੇ ਅੰਦਰ ਤੇਰੀ ਰਜ਼ਾ ਵਿੱਚ ਮਿਲਦਾ। ਪਰ ਕਹਿੰਦੇ ਵੀ ਤੇਰੇ ਨਾਂ ਤੋਂ ਬਿਨਾਂ ਫਿਰ ਫਲ ਦੀ ਆਸ ਕਿਵੇਂ ਰੱਖ ਸਕਦੇ ਨੇ? ਤੇਰੇ ਨਾਂ ਤੋਂ ਬਿਨਾਂ ਕਹਿੰਦੇ ਜਿਹੜੀ ਇਹ ਜਿੰਦ ਹੈਗੀ ਆ, ਕਿਵੇਂ ਰਹਿ ਸਕਦੀ ਆ? ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾ ਜੀਵਾਂ ਤਾਂ ਜੁਗਤ ਨਾਹੀ। ਕਹੇ ਨਾਨਕ ਜੀਵਾਲੇ ਜੀਆ, ਜਹ ਭਾਵੈ ਤੈ ਰਾਖ ਤੁਹੀ। ਕਹਿੰਦੇ ਜਿਸ ਜੀਵ ਨੇ ਆਪਣੀ ਮੱਤ ਨੂੰ ਸੁਮੱਤ ਬਣਾ ਲਿਆ, ਜਿਸ ਦੀ ਜੀਵ ਦੀ ਮੱਤ ਸੁਮੱਤ ਹੋ ਗਈ, ਉਸ ਨੇ ਆਪਣੇ ਅੰਦਰ ਹਉਮੈ ਨੂੰ ਮਾਰ ਲਿਆ, ਆਪਾ ਭਾਵ ਮਾਰ ਲਿਆ, ਕਹਿੰਦੇ ਉਸ ਦਾ ਜੀਵਨ ਸੋਹਣਾ ਬਣ ਜਾਂਦਾ। ਜਿਸ ਨੇ ਕਹਿੰਦੇ ਆਪਾ ਭਾਵ ਨਹੀਂ ਮਾਰਿਆ, ਇਹਦਾ ਮਤਲਬ ਉਹਨੂੰ ਅਜੇ ਤੱਕ ਜੀਣ ਦੀ ਅਸਲੀ ਜੁਗਤ ਨਹੀਂ ਆਈ।
ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਰੇ ਜੀ ਤੇਰੇ ਨੇ, ਤੂੰ ਹੀ ਇਹ ਪੈਦਾ ਕੀਤੇ ਨੇ, ਹੁਣ ਜਿਵੇਂ ਤੂੰ ਚਾਹੁੰਦਾ ਹੈ ਆਪਣੇ ਭਾਣੇ ਵਿੱਚ ਜੀਵਾਂ ਨੂੰ ਰੱਖ, ਆਪਣੇ ਭਾਣੇ ਵਿੱਚ ਇਹਨਾਂ ਨੂੰ ਆਪਣਾ ਨਾਮ ਦਾਨ ਦੇ, ਤਾਂ ਕਿ ਇਹ ਆਪਣੇ ਜੀਵਨ ਨੂੰ ਸਫਲ ਕਰ ਜਾਣ। ਕਹਿੰਦੇ ਆਪਣੇ ਭਾਣੇ ਵਿੱਚ ਹੀ ਰੱਖ ਸਾਨੂੰ। ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੰਤ ਅਨੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿ।